ਗੱਲ ਜੀ ਤੁਸੀਂ ਦੇਖ ਰਹੇ ਜਗਬਾਨ ਟੀਵੀ ਮੈਂ ਹਰਜਿੰਦਰ ਸਿੰਘ ਗੁਰਾਇਆ ਇਸ ਸਮੇਂ ਕਿ ਸਿ ਮੌਜੂਦ ਹਾਂ ਜੀ ਬਿਲਕੁਲ ਸਰਹੱਦੀ ਏਰੀਏ ਦੇ ਵਿੱਚ ਜਿੱਥੇ ਧੁੰਦ ਦਾ ਕਾਫੀ ਜ਼ਿਆਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ ਗੱਲ ਕੀਤੀ ਜਾਵੇ ਤਾਂ ਪਿਛਲੇ 2-3 ਦਿਨਾਂ ਤੋਂ ਲਗਾਤਾਰ ਜਿਹੜੀ ਆ ਕਾਫੀ ਜ਼ਿਆਦਾ ਠੰਡ ਨੇ ਆਪਣੀ ਪਕੜ ਵਧਾ ਦਿੱਤੀ ਗਈ ਹੈ ਕੱਲ ਜਰੂਰ ਦੁਪਹਿਰ ਨੂੰ ਕੁਝ ਧੁੱਪ ਦੇ ਜੋ ਪਲ ਵੇਖੇਗੇ ਸਨ ਪਰ ਅੱਜ ਜੋ ਧੁੰਦ ਦਾ ਕਹਿਰ ਆ ਜਿਹੜੀ ਵਿਜ਼ਿਬਿਲਟੀ ਹੈ ਸਿਰਫ 15 ਤੋਂ 20 ਮੀਟਰ ਦੀ ਦੂਰੀ ਤੱਕ ਹੀ ਦਿਖਾਈ ਦੇ ਰਿਹਾ ਹੈ ਜਿਸ ਕਾਰਨ ਲੋਕ ਠਰ ਠਰ ਰਹੇ ਨੇ ਪਰ ਜੇਕਰ ਵੇਖਿਆ ਜਾਵੇ ਤਾਂ ਸਕੂਲਾਂ ਦੇ ਵਿੱਚ ਪੰਜਾਬ ਸਰਕਾਰ ਉਹਨੂੰ ਪਿਛਲੇ ਦਿਨੀ ਭਾਵੇਂ ਆਂਗਣਵਾਲੀ ਸੈਂਟਰਾਂ ਨੂੰ ਛੁੱਟੀਆਂ ਕਰ ਦਿੱਤੀਆਂ ਗਈਆਂ ਹਨ ਪਰ ਅਜੇ ਵੀ ਜੋ ਛੋਟੇ ਬੱਚੇ ਨੇ ਸਕੂਲਾਂ ਦੇ ਵਿੱਚ ਹੀ ਮੌਜੂਦ ਹਨ ਇਸ ਕਾਰਨ ਕਾਫੀ ਜ਼ਿਆਦਾ ਠੰਡ ਦੇ ਵਿੱਚ ਜਿਹੜੇ ਬੱਚੇ ਪ੍ਰਭਾਵਿਤ ਹੋ ਰਹੇ ਹਨ ਤਾਂ ਕੈਮਰਾਮੈਨ ਨੂੰ ਖੋਣਾ ਵੀ ਸੜਕ ਤੇ ਦਿਖਾਇਆ ਜਾਏ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਉਹ ਅੱਜ ਵੀ ਜਿਹੜੇ ਆ ਬੜੇ ਠੰਡ ਦੇ ਵਿੱਚ ਆਪਣੇ ਕੰਮਕਾਰ ਤੇ ਜਾਨ ਲਈ ਮਜਬੂਰਾਂ ਜੇ ਵੀ ਵੇਖਿਆ ਜਾਵੇ ਤਾਂ ਕੰਮ ਤੇ ਜਾਨ ਲਈ ਹਰ ਬੰਦੇ ਨੂੰ ਆਪਣੇ ਕਾਲੀ ਆ ਅਫਤਾਰ ਬਹੁਤ ਘੱਟ ਹੈ ਬਿਲਕੁਲ ਸਲੋ ਸਲੋ ਲੋਕ ਜਿਹੜੇ ਸੜਕਾਂ ਤੇ ਜਾਨ ਲਈ ਮਜਬੂਰ ਹਨ ਖੇਤੀਬਾੜ ਮਹਰਾਂ ਲਈ ਦੱਸਿਆ ਜਾ ਰਿਹਾ ਵੀ ਜੋ ਫਸਲ ਨੂੰ ਕਣਕ ਦੀ ਫਸਲ ਆ ਖਾਸ ਕਰਕੇ ਉਹਨੂੰ ਜਿਹੜੀ ਠੰਡ ਕਾਫੀ ਜ਼ਿਆਦਾ ਜਿਹੜੀ ਆ ਉਹ ਲਾਹੇਵੰਦਾ ਪਰ ਜੇਕਰ ਬਰਸੀਨ ਸਬਜ਼ੀਆਂ ਆਲੂ ਆਦੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵਾਸਤੇ ਜਿਹੜਾ ਕੋਰਾ ਪੈ ਰਿਹਾ ਜਾਂ ਠੰਡ ਪੈ ਰਹੀ ਕਾਫੀ ਹਾਨੀਕਾਰਕ ਵਿਖਿਆ ਜੇ ਦੇ ਖੇਤਾਂ ਦੇ ਤੁਹਾਨੂੰ ਕੁਝ ਨਜ਼ਾਰੇ ਖਾਰੇ ਜੋ ਬੱਤਸਨ ਦੀ ਫਸਲ ਆ ਵੇਖੋ ਠੰਡ ਦੇ ਕਾਰਨ ਕਿਦਾਂ ਪ੍ਰਭਾਵਿਤ ਹੋਈ ਹੋਈ ਆ ਔਰ ਠੰਡ ਦੇ ਕਾਰਨ ਜਿਹੜਾ ਬਸਣਾ ਸੜ ਰਿਹਾ ਉਹਦੇ ਕਰਕੇ ਜਿਹੜਾ ਵਾ ਜੀਵਿੰਦਾਰ ਨੂੰ ਕਾਫੀ ਵੱਡਾ ਨੁਕਸਾਨ ਜਿਹੜਾ ਚਲਣਾ ਪਿਆ ਰਿਹਾ ਹੈ ਪਰ ਜੇਕਰ ਕਣਕ ਦੀ ਫਸਲ ਦੀ ਗੱਲ ਕੀਤੀ ਜਾਵੇ ਤਾਂ ਕਣਕ ਦੀ ਫਸਲ ਕਾਫੀ ਜ਼ਿਆਦਾ ਜਿਹੜੀ ਲਾਹੇ ਪੰਦਾ ਕਿਉਂਕਿ ਕਣਕ ਦੀ ਫਸਲ ਵਾਸਤੇ ਜਿਹੜੀ ਇਹ ਠੰਡ ਕਾਫੀ ਮਹੱਤਵਪੂਰਨ ਰੱਖਦੀ ਔਰ ਕਣਕ ਦੀ ਫਸਲ ਵਾਸਤੇ ਜਿਹੜੀ ਠੰਡ ਆ ਕਾਫੀ ਜ਼ਿਆਦਾ ਪ੍ਰਭਾਵੀਤੀ ਜਿਹੜੀ ਕਰਦੀ ਆ ਜਿਹਦੇ ਕਾਰਨ ਕਿਸਾਨਾਂ ਦੇ ਚਿਹਰੇ ਜਿਹੜੇ ਕਾਫੀ ਕਸੂਹਾਂ ਪਰ ਜੇਕਰ ਸਬਜ਼ੀਆਂ ਆ ਆਲੂ ਔਰ ਸਰੋ ਔਰ ਬਰਸੰਦੀ ਗੱਲ ਕੀਤੀ ਜਾਉ ਤਾਂ ਇਹਨਾਂ ਵਾਸਤੇ ਠੰਡ ਕਾਫੀ ਜ਼ਿਆਦਾ ਜਿਹੜੀ ਹਾਨੀਕਾਰਕਾ ਉਹਦੇ ਕਾਰਨ ਜ਼ਿਮੀਦਾਰ ਨੂੰ ਇਸ ਠੰਡ ਦੇ ਵਿੱਚ ਆਪਣੀ ਫਸਲ ਦਾ ਨੁਕਸਾਨ ਜਿਹੜਾ ਪਹੁੰਚਾਉਣਾ ਪੈ ਰਿਹਾ ਹ ਪਰ ਜੇਕਰ ਇਹ ਠੰਡ ਐਵੇਂ ਹੀ ਜਾਰੀ ਰਹੀ ਤਾਂ ਆਉਣ ਵਾਲੇ ਦਿਨਾਂ ਵਿੱਚ ਜਿਹੜਾ ਪਸ਼ੂਆਂ ਦਾ ਚਾਰਾ ਔਰ ਹੋਰ ਜਿਹੜੀਆਂ ਸਬਜ਼ੀਆਂ ਨੇ ਉਹ ਕਾਫੀ ਜ਼ਿਆਦਾ ਜਿਹੜੀਆਂ ਪ੍ਰਭਾਵਿਤ ਹੋ ਸਕਦੀਆਂ ਹਨ ਜਿਹੜਾ ਮੌਸਮ ਦਾ ਜਿਹੜਾ ਵਾ ਹੋਰ ਪ੍ਰਭਾਵ ਠੰਡ ਦਾ ਵਧੇਗਾ ਕਿਉਂਕਿ 9 ਤਰੀਕ ਨੂੰ ਜਿਹੜਾ ਮੀਂਹ ਦੀ ਵੀ ਕੁਝ ਸੰਭਾਵਨਾ ਦੱਸੀ ਗਈ ਆ ਪਰ ਇਹ ਦੇਖਣਾ ਹੋਏਗਾ ਕਿ 9 ਤਰੀਕ ਨੂੰ ਮੀਂਹ ਕਿੰਨੇ ਕ ਪਰਸੈਂਟ ਜਿਹੜਾ ਪੈਂਦਾ ਜਿਹਦੇ ਕਰ ਲੋਕਾਂ ਨੂੰ ਠੰਡ ਤੋਂ ਰਾਹਤ ਮਿਲਦੀ ਹੈ ਚਾਹੇ ਠੰਡ ਜ਼ਿਆਦਾ ਹੋਰ ਪ੍ਰਭਾਵਿਤ ਕਰਦੀ ਹੈ ਕੈਮਰਾਮੈਨ ਹਰਕੀਰਤ ਦੇ ਨਾਲ ਮਹਰਜਿੰਦਰ ਸਿੰਘ ਗੁਰੈ ਦਿਨਨਗਰ ਗੁਰਦਾਸ